ਦੇਖੋ, ਬੜੀ ਦੇਰ ਨਾਲ ਚੁੱਕਿਆ ਹੋਇਆ ਕਦਮ ਹੈ, ਦੇਰ ਆਏ ਦਰੁਸਤ ਆਏ। ਪਿਛਲੇ ਭਾਵੇਂ 2022 ਦੇ ਇਲੈਕਸ਼ਨ ਤੋਂ ਬਾਅਦ ਵੀ ਅਸਤੀਫੇ ਦੀ ਗੱਲ ਹੋਈ, ਫਿਰ 2024 ਤੋਂ ਬਾਅਦ ਬਹੁਤ ਜ਼ੋਰ-ਸ਼ੋਰ ਨਾਲ ਅਸਤੀਫੇ ਦੀ ਗੱਲ ਹੋਈ। 22 ਦੇ ਵਿੱਚ ਜਿਹੜੀ ਝੁੰਦਾ ਕਮੇਟੀ ਬਣੀ, ਲਗਭਗ 100 ਹਲਕਿਆਂ ਦੇ ਵਿੱਚ ਵਰਕਰਾਂ ਦੀਆਂ ਭਾਵਨਾਵਾਂ ਸਨ ਕਿ ਲੀਡਰਸ਼ਿਪ ਦੇ ਵਿੱਚ ਤਬਦੀਲੀ ਲਿਆਂਦੀ ਜਾਵੇ, ਪਰ ਮੈਂ ਸਮਝਦਾ ਕਿ ਬਹੁਤ ਦੇਰ ਕਰ ਦਿੱਤੀ, ਪਾਰਟੀ ਦਾ ਬਹੁਤ ਵੱਡਾ ਨੁਕਸਾਨ ਹੋ ਗਿਆ, ਜਿੱਥੇ ਗ੍ਰਾਫ ਡਿੱਗਦਾ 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 ਇਸ ਲੈਵਲ ਤੇ ਆ ਗਿਆ ਕਿ ਚਾਰ ਉਮੀਦਵਾਰ ਵੀ ਖੜੇ ਜਿਹੜੇ ਆ ਉਹ ਨਹੀਂ ਕਰ ਸਕੇ। ਤੇ ਮੈਂ ਉਮੀਦ ਕਰਦਾ ਵਰਕਿੰਗ ਕਮੇਟੀ ਜਿਹੜੀ ਹੈ ਪੰਥਕ ਸੋਚ ਦਾ ਪਹਿਰਾ ਦਿੰਦੀ ਹੋਈ, ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਦੀ ਸੋਚ ਤੇ ਪਹਿਰਾ ਦਿੰਦੀ ਹੋਈ ਤੁਰੰਤ ਅਸਤੀਫਾ ਮਨਜ਼ੂਰ ਕਰਕੇ ਤੇ ਸ਼੍ਰੋਮਣੀ ਅਕਾਲੀ ਦਲ ਦੀਆਂ ਵਰਕਰਾਂ ਦੀਆਂ ਭਾਵਨਾਵਾਂ ਦੇ ਮੁਤਾਬਕ ਸਮੁੱਚੇ ਪੰਥ ਨੂੰ ਇਕੱਠਾ ਕਰਕੇ ਤੇ ਕੋਈ ਸਾਂਝਾ ਫੈਸਲਾ ਜਿਹੜਾ ਭਾਵੇਂ ਪ੍ਰੈਜ਼ੀਡੀਅਮ ਦੇ ਰੂਪ 'ਚ ਹੋਵੇ, ਭਾਵੇਂ ਪ੍ਰਧਾਨ ਦੇ ਰੂਪ 'ਚ ਹੋਵੇ, ਭਰਤੀ ਤੱਕ ਸਾਂਝਾ ਬਣਨਾ ਚਾਹੀਦਾ ਹੈ। ਜਿਹੜੇ ਲੋਕ ਛੱਡ ਕੇ ਗਏ ਨੇ ਉਹਨਾਂ ਨੂੰ ਵੀ ਵਾਪਸ ਆਉਣ ਦਾ ਸੱਦਾ ਸਭ ਨੂੰ ਦੇਣਾ ਚਾਹੀਦਾ ਹੈ, ਤਾਂ ਹੀ ਪੰਥ ਇਕੱਠਾ ਹੋਏਗਾ, ਤਾਂ ਹੀ ਸ਼੍ਰੋਮਣੀ ਅਕਾਲੀ ਦਲ ਤਕੜਾ ਹੋਏਗਾ। ਇਸ ਕਰਕੇ ਤੁਰੰਤ ਜਿਹੜਾ ਹੈਗਾ ਇਹ ਇਸ ਗੱਲ ਤੇ ਪਹਿਰਾ ਦੇ ਕੇ ਤੇ ਸਾਰਿਆਂ ਨੂੰ ਇਕੱਠੇ ਕਰਨ ਦੀ ਕਵਾਇਦ ਜਿਹੜੀ ਹੈ ਸਾਰੀ ਲੀਡਰਸ਼ਿਪ ਨੂੰ ਸ਼ੁਰੂ ਕਰਨੀ ਚਾਹੀਦੀ ਹੈ। ਅਗਰ ਕੋਈ ਅੜਚਨ ਆਉਂਦੀ ਹੈ ਤੇ ਮਾਨਯੋਗ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਨਮੁਖ ਇਹ ਫੈਸਲਾ ਪਹੁੰਚਿਆ ਹੋਇਆ ਹੈ ਤੇ ਮੈਂ ਬੇਨਤੀ ਵੀ ਕਰੂੰਗਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਆਪਣੀ ਸੇਧ ਦੇ ਕੇ ਸਮੁੱਚੇ ਪੰਥ ਨੂੰ ਇਕੱਠਾ ਕਰਕੇ ਪੰਥਕ ਨੁਮਾਇੰਦਾ ਜਮਾਤ ਨੂੰ ਤਕੜਾ ਕਰਨ।